ਲੋਕ ਪੁੱਠੇ ਸਿੱਧੇ ਤਰੀਕੇ ਨਾਲ ਚੰਡੀਗੜ੍ਹ ਵਿੱਚ ਪੁੱਜੇ ਤੇ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕੀ ਇਹ ਸਰਕਾਰ ਜਿਹੜੀ ਧਰਨਿਆਂ ਚੋਂ ਨਿਕਲੀ ਸਰਕਾਰ ਹੈ, ਜਿਹੜੀ ਲੋਕਾਂ ਨੂੰ ਕਹਿੰਦੀ ਸੀ ਕਿ ਲੋਕਾਂ ਦਾ ਰਾਈਟ ਹੈ ਆਪਣੇ ਧਰਨੇ ਦੇਣੇ, ਆਪਣੀ ਗੱਲ ਰੱਖਣੀ, ਅੱਜ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਇਹਨਾਂ ਨੇ ਕੇਸ ਦਰਜ ਕਰਕੇ ਉਹਨੂੰ ਕਚਹਿਰੀਆਂ ਵਿੱਚ ਲੈ ਕੇ ਆਏ ਨੇ, ਬਿਲਕੁਲ ਝੂਠੇ ਕੇਸ ਨੇ। ਸੋ ਅੱਜ ਵਰਕਰ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚੋਂ ਪੂਰਾ ਵਹੀਰਾਂ ਕੱਤ ਕੇ ਇਸ ਪਾਸੇ ਨੂੰ ਚੱਲਿਆ ਸੀਗਾ। ਸੋ ਇਹਨਾਂ ਨੇ ਕੀ ਕੀਤਾ ਕਿ ਪਹਿਲਾਂ ਤਾਂ ਰਸਤਿਆਂ ਦੇ ਵਿੱਚ, ਘਰਾਂ ਦੇ ਵਿੱਚ ਹੀ ਰੋਕ ਲਏ ਤੇ ਫਿਰ ਰਸਤਿਆਂ ਦੇ ਵਿੱਚ ਰੋਕ ਲਏ, ਤੇ ਜਿਹੜੇ ਇੱਥੇ ਪੁੱਜੇ ਉਹਨਾਂ ਨੂੰ ਵੀ ਰੋਕ ਲਏ। ਅਸੀਂ ਕਚਹਿਰੀ ਦੇ ਵਿੱਚ ਅੰਦਰ ਜਾਣ ਵਾਸਤੇ ਬਹੁਤ ਤਰਲੋ ਮੱਛੀ ਹੋਏ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਕਚਹਿਰੀ ਦੇ ਅੰਦਰ ਜਾਣਾ ਹੈਗਾ। ਸੋ ਇਹਨਾਂ ਨੇ ਸਾਨੂੰ ਧੱਕੇ ਨਾਲ ਇਹ ਗੱਲ ਕੀਤੀ ਕਿ ਅਸੀਂ ਬਿਲਕੁਲ ਜਿਹੜੇ ਅਕਾਲੀ ਦਲ ਵਾਲੇ ਬੰਦੇ ਨੇ ਉਹਨਾਂ ਨੂੰ ਨਾ ਕਿਸੇ ਕਚਹਿਰੀ ਜਾਣ ਦੇਵਾਂਗੇ ਤੇ ਨਾ ਹੀ ਕਿਸੇ ਸੜਕ ਤੋਂ ਲੰਘਣ ਦੇਵਾਂਗੇ। ਜਿਹੜਾ ਤਾਨਾਸ਼ਾਹ ਦਾ ਰਵੱਈਆ, ਜਿਹੜੇ ਪੰਜਾਬ ਦੇ ਵਿੱਚ ਧਾੜਵੀ ਆ ਕੇ ਪੰਜਾਬ ਨੂੰ ਲੁੱਟ ਰਹੇ ਨੇ, ਭਗਵੰਤ ਮਾਨ ਰਬੜ ਦੀ ਸਟੈਂਪ ਬਣਿਆ ਹੋਇਆ ਹੈ, ਉਹ ਅੰਦਰ ਵੜਿਆ ਬੈਠਾ ਹੈ ਤੇ ਉਹਦਾ ਉਹਦਾ ਨਾ ਕੋਈ ਬਿਆਨ ਹੈ, ਨਾ ਉਹਦੀ ਕੋਈ ਗੱਲ ਹੈ। ਤੇ ਜਿਹੜੇ ਲੋਕ ਬਿਆਨਬਾਜ਼ੀ ਕਰ ਰਹੇ ਨੇ, ਇਹਨਾਂ ਦੇ ਇਸ ਟਾਈਮ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਉਹ ਬਿਆਨਬਾਜ਼ੀ ਕਰ ਰਿਹਾ ਹੈ। ਸੋ ਮੈਨੂੰ ਉਹਨਾਂ ਦੀ ਗੱਲ ਦੀ ਮੈਂ ਨਿੰਦਿਆ ਕਰਦਾ ਕਿ ਤੁਸੀਂ ਆਪਣੇ ਪਿਛੋਕੜ ਨੂੰ ਯਾਦ ਕਰੋ ਕਿ ਤੁਹਾਡੇ ਹਾਲਾਤ ਕੀ ਰਹੇ ਨੇ ਤੇ ਤੁਹਾਨੂੰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਜਦੋਂ ਆਉਣ ਵਾਲੇ ਸਮੇਂ 'ਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਇਹ ਬੁਨਿਆਦ ਰੱਖ ਦਿੱਤੀ ਹੈ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਆ ਕਿ ਲੋਕ ਇਹ ਕਹਿੰਦੇ ਆ ਕਿ ਜਬੇ ਤਾਂ ਬਾਣ ਲੱਗਾ ਤਵੇ ਰੋਸ ਜਾਗਾ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ, ਪੰਜਾਬ ਦਾ ਹਰ ਬੰਦਾ ਇਨਸਾਫ ਪਸੰਦ ਹੈ ਪਸੰਦ ਹੈ ਹਰ ਬੰਦਾ ਇਨਸਾਫ ਦੇ ਵਾਸਤੇ ਲੜਾਈ ਲੜਦਾ। ਸੋ ਅਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਲਦੀ ਲਾਹ ਦੇਣਾ ਹੈ, ਜਲਦੀ ਖਤਮ ਕਰ ਦੇਣਾ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਅੱਜ ਤੁਸੀਂ ਪੂਰਾ ਨੰਗਾ ਨਾਚ ਤਾਂਦਵਨ ਕੀਤਾ ਹੈ ਪੰਜਾਬ ਦੇ ਲੋਕਾਂ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ। ਸੋ ਬਹੁਤ ਹੀ ਭੈੜੇ ਤਰੀਕੇ ਨਾਲ ਤੁਸੀਂ ਅੱਜ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਕੀਤੀਆਂ ਨੇ, ਸੋ ਅਸੀਂ ਇਹਨਾਂ ਦੀ ਟੋਟਲ ਦੀ ਨਿੰਦਿਆ ਕਰਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਆਏਗਾ, ਪੰਜਾਬ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਅਗਲੇ ਸਤਾਈ 'ਚ ਬਣਾਏਗਾ। ਤੁਹਾਡੀ ਛਾਤੀ ਤੇ ਬੈਠ ਕੇ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੇ ਕੋਲੋਂ ਜਿਹੜਾ ਜ਼ੋਰ ਲੱਗਦਾ ਲਾ ਲਓ, ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈਗੀ ਅਸੀਂ ਏਅਰਪੋਰਟਾਂ ਤੇ ਵੀ ਬੰਦੇ ਬਿਠਾਵਾਂਗੇ ਤੇ ਜਿੰਨੇ ਵੀ ਆ ਦਿੱਲੀ ਵਾਲੇ ਬਾਹਰੋਂ ਆਏ ਹੋਏ ਨੇ ਸਾਰੇ ਕੋਈ ਜਾਣ ਨਹੀਂ ਦੇਵਾਂਗੇ। ਅਸੀਂ ਪੰਜਾਬ ਨੂੰ ਸੀਲ ਕਰਕੇ, ਸਰਕਾਰ ਬਣਨ ਸਾਰ ਪੰਜਾਬ ਨੂੰ ਸੀਲ ਕਰਕੇ ਭਗਵੰਤ ਮਾਨ, ਭਗਵੰਤ ਮਾਨ ਦੀ ਟੀਮ, ਕੇਜਰੀਵਾਲ ਦੀ ਟੀਮ ਤੇ ਜਿੰਨੇ ਵੀ ਦਿੱਲੀ ਵਾਲੇ ਆਏ ਹੋਏ ਨੇ ਸਭ ਫੜ ਕੇ ਬੰਦ ਕਰਾਂਗੇ। ਇਹਨਾਂ ਦੇ ਹਿਸਾਬ ਕਿਤਾਬ ਅਸੀਂ ਬਰਾਬਰ ਕਰਾਂਗੇ।